ਹੁਣ ਤਲਵਾਰਾਂ ਨਾਲ ਨਹੀਂ, ਹੁਣ ਵੋਟਾਂ ਨਾਲ ਲੜਾਈ ਲੜੀ ਜਾਂਦੀ ਹੈ, ਤੇ ਹੁਣ ਤੁਸੀਂ ਵੋਟਾਂ ਵਾਲੀ ਲੜਾਈ ਦੇ ਵਿੱਚ ਸਾਡਾ ਸਾਥ ਦੇ ਦਿਓ। ਇਹ ਨਾ ਸੋਚ ਲਿਓ Bhagwant Mann ਮੋਰਿੰਡੇ ਤਾਂ ਆ ਗਿਆ, ਜੇ ਕਿਤੇ ਚਮਕੌਰ ਸਾਹਿਬ ਆ ਜਾਂਦਾ, ਜੇ ਕਿਤੇ ਮਨੌਲੀ ਆ ਜਾਂਦਾ, ਜੇ ਕਿਤੇ ਫਲਾਨੇ ਪਿੰਡ ਆ ਜਾਂਦਾ, ਸਾਡੇ ਪਿੰਡ ਆ ਜਾਂਦਾ, ਉਹਨੂੰ ਵੋਟਾਂ ਪਾਉਂਦੇ। ਵੀਰੋ, ਇਹ ਜਿਹੜੀਆਂ ਵੋਟਾਂ ਨੇ, ਇਹ ਮੈਂ ਆਪਣੇ ਬੱਚਿਆਂ ਲਈ ਨਹੀਂ ਮੰਗਣ ਆਇਆ, ਮੈਂ ਤੁਹਾਡੇ ਬੱਚਿਆਂ ਲਈ ਵੋਟਾਂ ਮੰਗਣ ਆਇਆ। ਮੈਂ ਫੇਰ ਆ ਜਾਊਂਗਾ, ਮੈਂ ਦੁਬਾਰੇ ਕਦੇ ਮੈਨੂੰ ਬੁਲਾ ਲਿਓ। ਹੁਣ ਮੈਂ ਹਰੇਕ ਥਾਂ ਤੇ ਜਾ ਨਹੀਂ ਸਕਦਾ, ਪਰ ਮੈਂ ਜਿੰਨਾ ਜਾਈ ਜਾਂਦਾ ਓਨਾ ਇਹ ਤੋਂ ਪਹਿਲਾਂ ਕੋਈ ਲੀਡਰ ਗਿਆ ਨਹੀਂ। ਪਿਛਲੇ ਪੱਚੀ ਛੱਬੀ ਦਿਨਾਂ 'ਚ ਇੱਕ ਸੌ ਛੇ ਰੈਲੀਆਂ ਹੋ ਗਈਆਂ ਮੇਰੀਆਂ, ਇੱਕ ਸੌ ਛੇ। ਨਹੀਂ, ਇਦੋਂ ਪਹਿਲਾਂ ਕੋਈ ਨਹੀਂ ਨਿਕਲਦਾ ਸੀ ਬਾਹਰ, ਹੁਣ ਵੀ ਨਹੀਂ ਨਿਕਲਦੇ। ਉਹ ਸੁਖਬੀਰ ਬਾਦਲ ਦੇਖ ਲਓ, ਜੀਪ ਤੇ ਛੱਤ ਜੀ ਲਵਾਈ ਫਿਰਦਾ, ਕਹਿੰਦੇ ਧੁੱਪ ਲੱਗਦੀ ਹੈ। ਮੈਨੂੰ ਅਫਸਰਾਂ ਨੇ ਦੱਸਿਆ, ਕਿਉਂਕਿ ਪੰਜਾਬ ਦੇ ਅਫਸਰ ਹੀ ਲੱਗੇ ਹੁੰਦੇ ਆ ਨਾਲ ਉਹਨਾਂ ਦੇ, ਕਹਿੰਦੇ ਜੀ ਅੰਗਰੇਜ਼ੀ 'ਚ ਪੁੱਛਦਾ ਸਾਨੂੰ temperature, how much is the temperature? ਕਹਿੰਦਾ ਅਸੀਂ ਕਹਿ ਦਿੰਦੇ ਆ ਜੀ ਪੰਤਾਲੀ degree. Oh my God, too hot, too hot. ਜਦੋਂ ਤੀਹ ਡਿਗਰੀ ਹੋਇਆ ਤਾਂ ਦੱਸਿਓ, ਫਿਰ ਪੰਜਾਬ ਬਚਾਵਾਂਗੇ। ਉਹ ਜਿੰਨੇ ਚਿਰ 'ਚ ਪੰਤਾਲੀ ਤੋਂ ਤੀਹ ਡਿਗਰੀ ਕਰਦਾ, ਓਨੇ ਚਿਰ ਮੈਂ ਪੌਣਾ ਪੰਜਾਬ ਲੰਘ ਜਾਂਦਾ। ਆਪਣੀ ਕੀ ਰੀਸ ਕਰਨਗੇ? ਆਪਾਂ ਹੈਗੇ ਆ ਦੇਸੀ, ਆਪਾਂ ਹੈਗੇ ਆ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ। ਇਹ ਰੈਲੀਆਂ ਵੀ ਆਪਣੇ ਕਰਕੇ ਕਰਨ ਲੱਗ ਗਏ, ਨਹੀਂ ਪਹਿਲਾਂ ਤਾਂ ਐਂ ਹੀ ਚੱਲ ਜਾਂਦਾ ਸੀ ਇਹਨਾਂ ਦਾ ਕੰਮ। ਸੋ ਵੀਰੋ, ਇਹ ਤੁਹਾਡਾ ਕੰਮ ਹੈ, ਇਹ ਤੁਸੀਂ ਲਾਏ ਹੈ, ਇਹ ਸਿੱਧੇ ਰਾਹ ਤੇ ਤੁਸੀਂ ਲਿਆਂਦੇ, ਮੇਰਾ ਤਾਂ ਨਾਂ ਹੀ ਲੱਗਦਾ। ਉਹ ਕਹਿੰਦੇ ਨਾ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ, ਫੌਜਾਂ ਤੁਸੀਂ ਹੋ ਮੇਰੀਆਂ, ਨਾਂ ਹੀ ਆ ਜਰਨੈਲ ਦਾ ਤਾਂ। ਸੋ ਅੱਜ ਸਰਵੇ ਦੀਆਂ ਰਿਪੋਰਟਾਂ ਅਨੰਦਪੁਰ ਸਾਹਿਬ ਦੀਆਂ ਬਹੁਤ ਵਧੀਆ ਆ ਰਹੀਆਂ ਨੇ। ਚਮਕੌਰ ਸਾਹਿਬ ਵਾਲਿਓ, ਹੁਣ ਤਾਂ ਇਹ ਮੁਕਾਬਲਾ ਹੈ ਕਿ ਨੌ ਚੋਂ ਪਹਿਲੇ ਨੰਬਰ ਤੇ ਕਿਹੜਾ ਆਊਗਾ, ਤਾਂ ਚਮਕੌਰ ਸਾਹਿਬ ਪਹਿਲੇ ਨੰਬਰ ਤੇ ਆਉਣਾ ਚਾਹੀਦਾ। ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਕਹਿ ਦਿਓ, ਮੇਰੇ ਨਾਂ ਤੇ ਕਹਿ ਦਿਓ, ਮੇਰੇ ਨਾਂ, ਕਿਉਂਕਿ ਮੇਰੇ ਹੱਥ ਮਜ਼ਬੂਤ ਹੋਣਗੇ ਇਹਦੇ ਨਾਲ। ਲੜੂੰਗਾ ਤਾਂ ਮੈਂ ਫੇਰ ਵੀ ਲੜਾਈ ਕਰੀ ਜਾਂਦਾ, ਮੈਂ ਗਵਰਨਰ ਨਾਲ ਲੜਦਾ, ਸੁਪਰੀਮ ਕੋਰਟ ਜਾਂਦਾ, ਪੰਜਾਬ ਵਾਸਤੇ ਬਹੁਤ ਲੜਦਾ, ਪਰ ਜੇ ਮੈਨੂੰ ਤੇਰਾਂ ਹੱਥ ਮਿਲ ਜਾਣਗੇ ਤੇ ਤੇਰਾਂ ਆਵਾਜ਼ਾਂ ਮਿਲ ਜਾਣਗੀਆਂ ਪਾਰਲੀਮੈਂਟ 'ਚ, ਸੱਤ ਆਪਣੇ ਕੋਲੇ ਪਹਿਲੇ ਹੀ ਨੇ, ਵੀਹ ਹੋ ਗਏ, ਪੰਜ ਕਰੋੜ ਰੁਪਇਆ ਇੱਕ ਦਾ ਮਿਲਦਾ, ਸੌ ਕਰੋੜ ਤੱਕ ਇਕੱਲੇ ਐਮਪੀਆਂ ਦੇ ਆਇਆ ਕਰੂਗਾ ਇੱਥੇ, ਸੌ ਕਰੋੜ।
ਥੋੜਾ ਸੋਚ ਲਿਓ, ਇੱਧਰ ਉੱਧਰ ਵੋਟ ਪਾਉਣ ਦਾ ਫਾਇਦਾ ਕੀ ਹੋਇਆ? ਉਹਨਾਂ ਨੇ ਕੁਝ ਨਹੀਂ ਕਰਨਾ। ਨਾਲੇ ਹੋਰ ਦੱਸਾਂ ਤੁਹਾਨੂੰ, ਜਿਹੜਾ ਕਾਂਗਰਸ ਦਾ ਤੁਹਾਡੇ ਇੱਥੋਂ ਖੜਾ ਬਜਿੰਦਰ ਸਿੰਗਲਾ, ਇਹ ਕਿੱਥੋਂ ਆਇਆ? ਸੰਗਰੂਰ ਤੋਂ ਆਇਆ। ਦੋ ਹਜ਼ਾਰ ਚੌਦਾਂ 'ਚ ਇਹਦੀ ਜ਼ਮਾਨਤ ਜ਼ਬਤ ਕਰਾਈ, ਸਤਾਰਾਂ 'ਚ ਜਿੱਤ ਗਿਆ। ਦੋ ਹਜ਼ਾਰ ਬਾਈ 'ਚ ਨਰਿੰਦਰ ਕੌਰ ਭਰਾਜ, ਇੱਕ ਆਮ ਜੀ ਕੁੜੀ, ਪੰਜਾਬ ਦੀ ਵਿਧਾਨ ਸਭਾ ਦੀ ਸਭ ਤੋਂ ਛੋਟੀ ਮੈਂਬਰ ਹੈ ਉਹ ਉਮਰ ਵਾਈਜ਼, ਉਹ ਸਤਾਈ ਅਠਾਈ ਸਾਲ ਦੀ ਜਵਾਕੜੀ ਨੇ ਹਰਾ ਕੇ ਭੇਜਿਆ ਹੋਇਆ। ਹੁਣ ਇੱਧਰ ਨੂੰ ਆ ਗਿਆ। ਦੇਖ ਲਿਓ, ਇੱਥੋਂ ਨਾ ਕਿਤੇ ਉਹਨੂੰ ਨਾ ਲੱਗੇ ਵੀ ਹਾਂ ਇੱਧਰ ਸ਼ਾਇਦ ਮੈਨੂੰ ਉਹ। ਮੈਂ ਕਿਸੇ ਸੀਡੀ 'ਚ ਇੱਕ ਕਮੈਂਟ ਕੀਤਾ ਸੀ, ਮੈਨੂੰ ਕਿਸੇ ਨੇ ਕੱਲ੍ਹ ਹੀ ਭੇਜਿਆ ਵੀ ਕੋਈ ਜ਼ਮਾਨਾ ਸੀ ਰਾਜਨੀਤੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਲੀਡਰ ਸੀ ਆਪਣੇ ਪਾਰਟੀ ਪ੍ਰਧਾਨ ਕੋਲੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ ਚੋਂ ਟਿਕਟ ਦੇ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਕਹਿੰਦੇ ਹੁਣ ਵੀ ਇਹੀ ਨੇ, ਪਰ ਉਲਟੇ ਕੰਮ ਵਾਸਤੇ, ਪ੍ਰਧਾਨ ਜੀ ਇਸ ਇਲਾਕੇ ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਸੰਗਰੂਰ ਵਾਲੇ ਤਾਂ ਜਾਣਦੇ ਨੇ, ਇੱਧਰ ਤੁਹਾਡੇ ਕੋਲ ਆਨੰਦਪੁਰ ਆ ਗਿਆ ਇਹ। ਫਿਰ ਦੋਨੇ ਹੱਥ ਖੜੇ ਕਰਕੇ ਮੈਨੂੰ ਇਹ ਤਸੱਲੀ ਦੇ ਦਿਓ ਕਿ ਜਿਹੜਾ ਅਸੀਂ ਉੱਥੋਂ ਮਾਂਜ ਕੇ ਭੇਜਿਆ ਇੱਧਰ ਵੀ ਮਾਂਜੋਗੇ? ਇਨਕਲਾਬ ਹੋ ਗਿਆ ਕੰਮ। ਹਾਂ, ਬਸ ਹੋ ਗਿਆ ਕੰਮ ਜੇ ਤੁਸੀਂ ਆਪ ਸਾਂਭ ਲਿਆ। ਜਦੋਂ ਲੋਕ ਲੜਨ ਲੱਗ ਜਾਣ, ਜਦੋਂ ਕਿਸੇ ਵੀ ਬੰਦੇ ਵਾਸਤੇ ਲੋਕ ਲੜਨ ਲੱਗ ਜਾਣ, ਉਹਨੂੰ ਕੋਈ ਹਰਾ ਨਹੀਂ ਸਕਦਾ। ਇਹ ਪੈਸੇ ਦੇ ਸਿਰ ਤੇ ਇਹ ਬਾਹੂਬਲੀ ਬਣ ਕੇ ਇਹ ਜਿੱਤਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੰਜਾਬੀਆਂ ਨੇ ਕਦੇ ਧੱਕਾ ਬਰਦਾਸ਼ਤ ਨਹੀਂ ਕੀਤਾ, ਧੱਕਾ ਨਹੀਂ ਕਦੇ ਬਰਦਾਸ਼ਤ ਕੀਤਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਜੇ ਇਹਨਾਂ ਕੋਲੇ ਡਿਬੇਟ ਵਾਸਤੇ ਕੋਈ ਪੁਆਇੰਟ ਹੁੰਦਾ, ਜੇ ਇਹਨਾਂ ਕੋਲੇ ਮੇਰੇ ਵਿਰੁੱਧ, ਸਰਕਾਰ ਦੇ ਵਿਰੁੱਧ ਕੋਈ ਪੁਆਇੰਟ ਹੁੰਦਾ, ਇੱਕ ਨਵੰਬਰ ਨੂੰ ਲੁਧਿਆਣੇ ਆਪਾਂ ਡਿਬੇਟ ਰੱਖੀ ਸੀ, ਪੱਚੀ ਦਿਨ ਪਹਿਲਾਂ ਕਹਿਤਾ ਸੀ ਉੱਥੇ ਆ ਜਿਓ, ਹਰੇਕ ਟੌਪਿਕ ਤੇ ਗੱਲ ਕਰਾਂਗੇ। ਮੈਂ ਕੁਰਸੀਆਂ ਵੀ ਲਾ ਲਈਆਂ ਉੱਥੇ, ਆਏ ਨਹੀਂ। ਉਸ ਦਿਨ ਕਿਉਂ ਨਹੀਂ ਆਏ ਫਿਰ? ਹੁਣ ਕਿਉਂ ਬੋਲੀ ਜਾਂਦੇ ਆ? ਉਸ ਦਿਨ ਆ ਜਾਂਦੇ, ਆਪਾਂ ਗੱਲ ਕਰ ਲੈਂਦੇ। ਵੀਰੋ ਹੈ ਹੀ ਨਹੀਂ ਬੋਲਣ ਨੂੰ ਕੁਝ। ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, ਦੋ ਚਾਰ ਮਹੀਨੇ ਹੋਊ, ਦੋ ਸਾਲ ਹੋ ਗਏ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਤਰਤਾਲੀ ਹਜ਼ਾਰ। ਤੁਹਾਡੇ ਚੋਂ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਨੌਕਰੀ ਮਿਲ ਗਈ ਹੋਊਗੀ। ਪਿੰਡ ਮਿਲੀ ਹੈ? ਅੱਛਾ, ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੈ ਕਿ ਕਿਹੜੇ ਪਿੰਡ 'ਚੋਂ ਪੰਜ ਮਿਲ ਗਈਆਂ, ਕਿਹੜੇ ਪਿੰਡ ਨੂੰ ਸੱਤ ਮਿਲ ਗਈਆਂ। ਇੱਕ ਪਿੰਡ ਹੈ ਸਰਦੂਲਗੜ੍ਹ ਇਲਾਕੇ 'ਚ ਕਰੰਡੀ, ਇੱਕੋ ਪਿੰਡ 'ਚ ਚਾਲੀ ਨੌਕਰੀਆਂ ਮਿਲੀਆਂ ਨੇ ਵੀਰੋ, ਚਾਲੀ।
ਹੁਣ ਰਾਸ਼ਨ ਦਾ ਗਰੀਬਾਂ ਨੂੰ ਪਹਿਲਾਂ ਮਿਲਦਾ ਸੀ ਮਿੱਟੀ ਵਾਲੀ ਕਣਕ, ਸੁਸਰੀ ਲੱਗੀ ਹੋਈ ਕਣਕ, ਪਸ਼ੂ ਵੀ ਨਹੀਂ ਖਾਂਦੇ ਸੀ ਉਹਨੂੰ। ਅਸੀਂ ਹੁਣ ਕਰਨ ਲੱਗੇ ਹਾਂ ਹਰੇਕ ਮਹੀਨੇ ਕਣਕ ਮਿਲੂਗੀ, ਤੇ ਕਣਕ ਉਹ ਮਿਲੂਗੀ ਜਿਹੜੀ ਹੁਣੀ ਮੰਡੀ ਚ ਆਈ ਐ ਐਤਕੀ। ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਬਣਦਾ, ਉਸੇ ਕਣਕ ਦਾ ਆਟਾ ਉਹਨਾਂ ਨੂੰ ਮਿਲੂਗਾ ਗਰੀਬਾਂ ਨੂੰ। ਗਰੀਬਾਂ ਦੇ ਬੱਚੇ ਪੜ੍ਹਾ ਰਹੇ ਹਾਂ, ਜਿਹੜੇ ਸਕੂਲ ਨੇ ਉੱਥੇ ਕੌਣ ਪੜ੍ਹਦਾ? ਸਰਕਾਰੀ ਸਕੂਲ ਨੇ ਗਰੀਬਾਂ ਦੇ ਬੱਚੇ ਪੜ੍ਹਦੇ ਆ। ਜੇ ਉੱਥੇ ਪੜ੍ਹਾਈ ਮਿਲ ਜੇ, ਗਰੀਬਾਂ ਦੇ ਜਵਾਕ ਜਿਹੜੇ ਨੇ ਪੜ੍ਹਨ ਲੱਗ ਜਾਣ। ਇਸ ਵਾਰ ਅਠਾਨਵੇਂ ਪਰਸੈਂਟ ਰਿਜ਼ਲਟ ਆਇਆ ਸਰਕਾਰੀ ਸਕੂਲਾਂ ਦਾ, ਇੱਕ ਸੌ ਅਠਵੰਜਾ ਬੱਚੇ ਜੇ ਈ ਦਾ ਟੈਸਟ ਕਲੀਅਰ ਕਰ ਗਏ ਗਰੀਬਾਂ ਦੇ ਜਵਾਕ। ਪਹਿਲੀ ਵਾਰ ਹੋਇਆ ਇੱਕ ਸੌ ਅਠਵੰਜਾ ਬੱਚੇ। ਉਹ ਜਦੋਂ ਟੈਸਟ ਕਲੀਅਰ ਕਰਕੇ ਜਦੋਂ ਇੰਜੀਨੀਅਰ ਡਾਕਟਰ ਬਣਨਗੇ ਨਾ, ਦੋ ਦੋ ਤਿੰਨ ਤਿੰਨ ਲੱਖ ਰੁਪਏ ਮਹੀਨੇ ਦਾ ਪੈਕੇਜ ਮਿਲੂਗਾ ਉਹਨਾਂ ਨੂੰ। ਉਹ ਗਰੀਬੀਆਂ ਚੱਕਣਗੇ, ਉਹ ਚੱਕਣਗੇ ਗਰੀਬੀਆਂ ਲੋਕਾਂ ਦੇ ਘਰਾਂ ਦੀਆਂ। ਇਹ ਚਾਹੁੰਦੇ ਹੀ ਨਹੀਂ ਆ ਕਾਂਗਰਸੀ, ਅਕਾਲੀ, ਆ ਭਾਜਪਾ ਵਾਲੇ, ਇਹ ਚਾਹੁੰਦੇ ਹੀ ਨਹੀਂ ਕਿ ਆਮ ਗਰੀਬ ਲੋਕਾਂ ਦੇ ਜਵਾਕ ਪੜ੍ਹ ਜਾਣ, ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ ਉਹ ਫਸਟ ਆ ਜੂ, ਜੇ ਫਸਟ ਆ ਗਿਆ ਉਹਨੇ ਕੋਈ ਨੌਕਰੀ ਤੇ ਲੱਗ ਜਾਣਾ, ਅਫਸਰ ਬਣ ਜਾਣਾ, ਜੇ ਅਫਸਰ ਬਣ ਗਿਆ ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ, ਜੇ ਗਰੀਬੀ ਚੱਕੀ ਗਈ ਫਿਰ ਲੀਡਰਾਂ ਦੇ ਮਹਿਲਾਂ ਮੂਹਰੇ, ਇਹਨਾਂ ਦੇ ਸ਼ੀਸ਼ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਕੌਣ ਖੜੂਗਾ ਫਿਰ? ਆਹ ਪੰਗਾ ਇਹਨਾਂ ਨੂੰ ਬਸ। ਹੁਣ ਮੈਨੂੰ ਮੈਨੂੰ ਗਾਲਾਂ ਕਿਉਂ ਕੱਢਣ ਲੱਗ ਜਾਂਦੇ ਤੜਕੀ? ਕਹਿੰਦੇ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ, ਆਮ ਘਰਾਂ ਦੇ ਜਵਾਕ ਮੰਤਰੀ ਕਿਉਂ ਬਣ ਗਏ? malwinder kang ਹੈ, ਸਾਡਾ ਬੁਲਾਰਾ ਵੀ ਹੈ, ਬਹੁਤ ਸ਼ਾਨਦਾਰ ਬੋਲਦਾ ਹੈ। ਯੂਨੀਵਰਸਿਟੀ ਚੋਂ ਸਟੂਡੈਂਟ ਸੀ ਜਦੋਂ, ਉਦੋਂ ਤੋਂ ਆਪਦੇ ਹੱਕਾਂ ਦੀ ਲੜਾਈ ਲੜਦੇ ਆ ਰਹੇ ਹੈ। ਯੂਨੀਵਰਸਿਟੀ ਦੇ ਸਟੂਡੈਂਟ ਚੋਂ ਆਏ ਨੇ, ਆ ਕੇ ਮਿਹਨਤ ਕੀਤੀ ਹੈ। ਕਿਸੇ ਹੋਰ ਪਾਰਟੀ 'ਚ ਹੁੰਦੇ ਹਜੇ ਤੱਕ ਬਲਾਕ ਦਾ ਪ੍ਰਧਾਨ ਨਹੀਂ ਬਣਾਉਣਾ ਸੀ ਇਹਨਾਂ ਨੂੰ। ਉੱਥੇ ਤਾਂ ਪੈਂਹਠ ਪੈਂਹਠ ਸਾਲ ਦੇ ਵੀ ਯੂਥ ਦੇ ਪ੍ਰਧਾਨ ਨੇ। ਹਾਂ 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 ਉੱਥੇ ਨਹੀਂ ਕੋਈ ਆਪਦੇ ਪੁੱਤ ਭਤੀਜੇ ਨਹੀਂ ਮੁੱਕਦੇ, ਆਪਦੇ ਸਾਲੇ ਜੀਜੇ ਹੀ ਨਹੀਂ ਮੁੱਕਦੇ, ਫਿਰ ਫੁੱਫੜ ਸ਼ੁਰੂ ਕਰ ਲੈਂਦੇ ਆ, ਫਿਰ ਭੂਆ ਹੋਰੀ ਆ ਜਾਂਦੀਆਂ ਨੇ, ਫਿਰ ਮਾਸੜ ਆ ਜਾਂਦਾ, ਫਿਰ ਉਹਨਾਂ ਦੇ ਜਵਾਕ ਵੱਡੇ ਹੋ ਜਾਂਦੇ ਨੇ। ਇੱਥੇ ਹੀ ਖੜੇ ਆ ਯਾਰ ਬਸ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਦੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ। ਅਸੀਂ ਲਾਏ ਆ ਚੇਅਰਮੈਨ ਮੁੰਡੇ, ਯੰਗ ਮੁੰਡੇ, ਜਿਹੜੇ ਮੋਟਰਸਾਈਕਲ 'ਚ ਆਪਦਾ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਲਾਉਂਦੇ ਸੀ। ਮੈਂ ਸਾਰੀ ਬਾਜ ਨਿਗਾਹ ਰੱਖਦਾ ਉਹਨਾਂ, ਕਿਹੜਾ ਮੁੰਡਾ ਫਿਰਦਾ ਹੈ। ਫਿਰ ਉਦੋਂ ਬਾਅਦ ਉਹਨੂੰ ਉਦੋਂ ਹੀ ਪਤਾ ਲੱਗਦਾ ਵੀ ਤੂੰ ਤਾਂ ਲਾਤਾ। ਸਭ ਦੀ ਵਾਰੀ ਆਊਗੀ, ਸਰਕਾਰ 'ਚ ਵੀ ਹਿੱਸਾ ਮਿਲੂਗਾ, ਜ਼ਿੰਮੇਵਾਰੀ ਮਿਲੂਗੀ, ਸੰਗਠਨ 'ਚ ਵੀ ਮਿਲੂਗੀ, ਪਰਵਾਹ ਨਾ ਕਰਿਓ। ਐਸੇ ਕੰਮ ਵਾਸਤੇ ਆ, ਮੇਰਾ ਸਕਾ ਨਹੀਂ ਕੋਈ ਆਊਗਾ, ਇਹ ਮੈਨੂੰ ਤੁਹਾਨੂੰ ਦੱਸਤਾ।
ਸਾਨੀ ਜ਼ਮੀਨ ਪੁਰਾਣੀ ਨਾਨੀਆਂ ਦੇ ਸਾਡੇ ਪੁਰਾਣੀ ਜ਼ਮੀਨ ਸੀ ਦਿੱਲੀ ਦੇ ਹਰਿਆਣੇ 'ਚ, ਰਾਤੋਂ ਰਾਤ ਉਹਨਾਂ ਨੇ ਸਾਡੀ ਕਣਕ ਵਾਹਤੀ, ਟਰੈਕਟਰ ਸਾੜ ਤੇ, ਸਾਡੇ ਬੰਦਿਆਂ ਨੂੰ ਅੰਦਰ ਰੱਖਿਆ, ਛੇ ਮਹੀਨੇ ਜ਼ਮਾਨਤ ਡਰਾਈਵਰਾਂ ਦੀ ਨਹੀਂ ਹੋਣ ਦਿੱਤੀ। ਅਸੀਂ ਤਾਂ ਨਹੀਂ ਚੀਕੇ। ਕੌਮ ਦੀ ਅਗਵਾਈ ਕਰਨ ਵਾਲੇ ਪਛਾਣੋ ਕੌਣ ਕਰ ਸਕਦੇ ਐ। ਆ ਨਹੀਂ ਕਿ ਜਦੋਂ ਤੁਹਾਡੇ ਬੰਦੇ ਥਾਣੇ 'ਚ ਫੜੇ ਜਾਣ ਤੇ ਤੁਸੀਂ ਗੁਰੂ ਮਹਾਰਾਜ ਦੀ ਸਵਾਰੀ ਪ੍ਰਕਾਸ਼ ਕਰਕੇ ਉਹ ਥਾਣੇ 'ਚ ਲੈ ਜਾਓ ਗੁਰੂ ਮਹਾਰਾਜ ਨੂੰ। ਆਪਾਂ ਗੁਰੂ ਮਹਾਰਾਜ ਦੀ ਦੀ ਰੱਖਿਆ ਕਰਨ ਆਪਾਂ ਕਰਾਂਗੇ ਕਿ ਉਹਨਾਂ ਨੂੰ ਢਾਲ ਬਣਾਵਾਂਗੇ? ਯਾਰ, ਸੋਚਣ ਦੀ ਲੋੜ ਹੈ ਕਿ ਹੋ ਕੀ ਰਿਹਾ ਆਪਣੀ ਕੌਮ ਨੂੰ, ਕਿਉਂ ਆਪਾਂ ਕਮਜ਼ੋਰ ਹੋ ਰਹੇ ਹਾਂ। ਆ ਕਮਜ਼ੋਰ ਕਰਨ ਦੀ ਸਾਜ਼ਿਸ਼ ਆ ਸੈਂਟਰ ਦੀਆਂ ਏਜੰਸੀਆਂ ਕਰ ਰਹੀਆਂ, ਆ ਸਾਜ਼ਿਸ਼ ਆ ਦਿੱਲੀ ਵਾਲੀ ਪਾਰਟੀਆਂ ਕਰ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਤੁਸੀਂ ਆਪਾਂ ਇਹ ਜੀ ਬਹਾਦਰ ਕੌਮ ਹੈ ਤੇ ਕੌਮ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਇੱਕ ਨਕਲੀ ਕੌਮ ਖੜੀ ਕੀਤੀ ਹੈ। ਹੁਣ ਦਾਦੂਵਾਲ ਤੁਸੀਂ ਸਾਰੇ ਜਾਣਦੇ ਹੋ, ਦਸ ਦਿਨ ਪਹਿਲੇ ਦਾਦੂਵਾਲ ਦਾ ਬਿਆਨ ਆਇਆ ਕਿ ਬੀਜੇਪੀ ਨੂੰ
ਘੰਟਿਆਂ 'ਚ ਪਾਣੀ ਲੱਗ ਜਾਂਦਾ ਹੈ। ਅੱਠ ਵੀ ਟੁੱਟਵੇਂ ਦਿੰਦੇ ਹੋ, ਦੋ ਘੰਟੇ ਬਾਅਦ ਘੰਟਾ ਕੱਟ, ਫਿਰ ਫੇਰ ਘੰਟਾ ਕੱਟ। कहते जी सेक्रेटरी लेवल पे मीटिंग हुई थी, उसमें फैसला किया गया था। मैं क्या अच्छा, ये नक्का लेवल पे मीटिंग हुई है कभी? कहते जी नक्का क्या होता है, नाका क्या होता है? मैं क्या नाका नहीं नक्का। कहते हमें नहीं पता जी। ਮੈਂ ਕਿਹਾ ਨੱਕਾ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ। ਉਹ ਤੁਸੀਂ ਅੱਧਾ ਕਿਆਰਾ ਰਮਿਆ ਹਜੇ, ਬੰਦ ਕਰਤੀ। ਡੂਢ ਘੰਟੇ ਬਾਅਦ ਦੁਬਾਰੇ ਆਈ, ਫੇਰ ਉਸੇ ਅੱਧੇ ਦੇ ਵਿੱਚ ਦੀ ਦੁਬਾਰੇ ਜਾਊ, ਫੇਰ ਬੰਦ ਕਰਤੀ। ਕੰਨੀ ਵਾਲੇ ਕਿਨਾਰੇ
ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਟੇਟਮੈਂਟ ਦੇ ਰਿਹਾ ਕਿ ਦਿੱਲੀ ਜਿਤਾਓ, ਬੀਜੇਪੀ ਨੂੰ ਜਿਤਾਓ। ਤਖਤ ਪਟਨਾ ਸਾਹਿਬ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਹਰਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਬਣਾਤੀ, ਉੱਥੇ ਆਪਣਾ ਦਾਦੂਵਾਲ ਬਿਠਾਤਾ। ਇਹ ਜੇ ਤਾਂ ਕੌਮ ਦੇ ਗੱਦਾਰ ਹੈ। ਮੈਂ ਕਿਤੇ ਕਿਤੇ ਹੈਰਾਨ ਹੁੰਦਾ, ਦੋ ਦੋ ਗਨਮੈਨਾਂ ਪਿੱਛੇ ਆਪਣੇ ਬੰਦੇ ਸਰੋਪੇ ਪਾ ਜਾਂਦੇ ਆ, ਦੋ ਦੋ ਗਨਮੈਨਾਂ ਪਿੱਛੇ। ਆ ਆ ਨੁਕਸਾਨ ਹੋਇਆ ਆਪਣੀ ਕੌਮ ਨੂੰ, ਆਪਣੀ ਪਾਰਟੀ ਨੂੰ ਕਮਜ਼ੋਰ ਕਰਨ ਦਾ। ਤੇ ਹੁਣ ਵੀ ਨਾ ਜਾਗੋਗੇ ਫਿਰ ਕਦੋਂ ਜਾਗੋਗੇ? ਆ ਲੜਾਈ ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ, ਕਿਸਾਨਾਂ ਦੀ ਜਥੇਬੰਦੀ ਅਕਾਲੀ ਦਲ ਹੈ, ਗਰੀਬ ਦੀ ਜਥੇਬੰਦੀ ਅਕਾਲੀ ਦਲ ਹੈ, ਪੰਜਾਬੀਆਂ ਦੀ ਜਥੇਬੰਦੀ ਅਕਾਲੀ ਦਲ ਹੈ। ਦੂਜੇ ਪਾਸੇ ਸਾਰੇ ਦਿੱਲੀ ਦੀ ਪਾਰਟੀਆਂ ਤੇ ਉਹਨਾਂ ਦੇ ਏਜੰਟ ਹੈ। ਨਿਸ਼ਾਨਾ ਸਾਰਿਆਂ ਦਾ ਤੁਹਾਡੀ ਮਾਂ ਪਾਰਟੀ ਹੈ। ਤੁਸੀਂ ਵੀ ਜਾਣਦੇ ਹੋ ਅੱਜ ਇੱਥੇ ਕਿਸਾਨ ਬੈਠੇ ਹੈ, ਤੁਸੀਂ ਕਿਤੇ ਯਾਦ ਕੀਤਾ ਹੈ, ਸੋਚਿਆ ਹੈ ਕਿ ਅਕਾਲੀ ਦਲ ਨੇ ਕੀ ਕੀ ਕੀਤਾ ਆਪਣੇ ਵਾਸਤੇ? ਜਿਹੜੇ ਟਿਊਬਵੈੱਲ ਆ ਤੁਹਾਡੇ ਖੇਤੀ ਹੁੰਦੀ ਹੈ, ਉਹ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ। ਪੰਦਰਾਂ ਲੱਖ ਤੋਂ ਸਾਢੇ ਤੇਰਾਂ ਲੱਖ ਕਨੈਕਸ਼ਨ ਅਕਾਲੀ ਸਰਕਾਰਾਂ ਨੇ ਦਿੱਤੇ ਹੈ। ਉਹ ਟਿਊਬਵੈੱਲਾਂ ਵਿੱਚ ਬੇਮੁਫਤ ਬਿਜਲੀ ਪਾਉਣ ਵਾਲਾ ਅਕਾਲੀ ਦਲ ਹੈ।
ਕੁਛ ਸੁਖਬੀਰ ਬਾਦਲ ਨਾਲ, ਕੁਛ ਹਰਸਿਮਰਤ ਨਾਲ। ਮੈਂ ਕਿਹਾ ਕਿਵੇਂ ਹੈ, ਕੀ ਹਾਲਤ ਹੈ? ਕਹਿੰਦਾ ਜੀ ਪੁੱਛੋ ਨਾ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਮੈਂ ਕਿਹਾ ਫਿਰ ਕਿਵੇਂ ਹੈ? ਕਹਿੰਦੇ ਜੀ ਖਤਮ ਹੈ ਕੰਮ, ਨਿਬੜਿਆ ਪਿਆ। ਕਹਿੰਦੇ ਆਪਸ ਚ ਲੜਾਈਆਂ ਨੇ ਘਰ 'ਚ। ਮੈਨੂੰ ਤਾਂ ਕਿਸੇ ਨੇ ਹੋਰ ਕਿਹਾ। ਕਹਿੰਦੇ ਸੁਖਬੀਰ ਬਾਦਲ ਨੇ ਆਪਣਾ ਜੀਜਾ ਪਾਰਟੀ ਚੋਂ ਕੱਢਤਾ, ਮਜੀਠੀਆ ਕਹਿੰਦਾ ਮੈਂ ਆਪਦਾ ਕੱਢਣਾ ਹੁਣ। ਆਪਾਂ ਨੇ ਨਾ ਬਚਪਨ 'ਚ ਬੱਚੇ ਚੀਜੋ ਚੀਜੀ ਲੜਦੇ ਦੇਖੇ ਵੀ ਆਹ ਚੀਜ਼ ਮੇਰੀ, ਆਹ ਚੀਜ਼ ਮੇਰੀ। ਨਾ ਪੁੱਤ, ਚੀਜੋ ਚੀਜੀ ਨਾ ਲੜੋ, ਇਹ ਜੀਜੋ ਜੀਜੀ ਹੋ ਗਏ ਹੁਣ। ਇਹ ਤੁਸੀਂ ਕੀਤਾ ਕੰਮ ਇਹਨਾਂ ਦਾ, ਇਹ ਮੇਰਾ ਇਹ 'ਚ ਕੋਈ ਕਸੂਰ ਨਹੀਂ ਵੀਰੋ, ਇਹ ਤੁਸੀਂ ਕੀਤਾ। ਮੈਂ ਤਾਂ ਆ ਕੇ ਹੋਕਾ ਹੀ ਦਿੰਨਾ ਬਸ, ਤੁਸੀਂ ਕੰਮ ਕਰ ਦਿੰਦੇ ਹੋ। ਸੋ ਆਹ ਇਹਨਾਂ ਦੀ ਹਾਲਤ ਹੋਈ ਪਈ ਹੈ। ਕਾਂਗਰਸ ਵਾਲਿਆਂ ਦਾ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ ਹੈ। ਕਾਂਗਰਸ ਵਾਲੇ ਤਾਂ ਇੱਕ ਦੂਜੇ ਨੂੰ ਹਰਾਉਣ ਤੇ ਲੱਗੇ ਹੋਏ ਹੈ। ਕਾਂਗਰਸ ਦੀ ਜਿਹੜੀ ਹੈ ਨਾ ਹਾਲਤ, ਉਹ ਕੱਛੂ ਕੁੰਮੇ ਤੇ ਚੂਹੇ ਦੀ ਦੋਸਤੀ ਵਾਲੀ ਹੈ। ਇੱਕ ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਕਹਿੰਦੇ ਵੀ ਦੋਸਤੀ ਇਕੱਠੇ ਰਵਾਂਗੇ। ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ ਲਈਆਂ ਵੀ ਇਕੱਠੇ ਰਹਾਂਗੇ। ਆ ਗਰਮੀ ਪਈ, ਕੱਛੂ ਨੂੰ ਗਰਮੀ,
ਕਿਉਂਕਿ ਬਿਜਲੀ ਇਹਨਾਂ ਦੀ ਖਤਮ ਹੋ ਗਈ, ਕਿਉਂਕਿ ਇਹਨਾਂ ਨੇ ਨਵਾਂ ਯੂਨਿਟ ਬਣਾਇਆ ਹੀ ਨਹੀਂ। ਹੁਣ ਤਾਂ ਇਲੈਕਸ਼ਨ ਕਰਕੇ ਇੰਤਜ਼ਾਮ ਕਰੀ ਬੈਠੇ ਖਰੀਦ ਖਰੂਦ ਕੇ। ਦੋ ਤਰੀਕ ਦੇ ਬਾਅਦ ਇੱਕ ਤਾਂ ਜਨਰੇਟਰ ਦਾ ਖਰੀਦਣ ਦਾ ਬਿਆਨਾ ਦਿਓ ਅੱਜ ਜਾਣ ਤੋਂ ਪਹਿਲੇ, ਜਾਂ ਇਨਵਰਟਰ ਲੈ ਲਓ। ਇੱਕ ਮੱਛਰ ਮਾਰਨ ਵਾਲੀ ਦਵਾਈ ਨਾਲ ਘਰੇ ਰੱਖਿਓ ਜ਼ਰੂਰ, ਕੋਈ ਦੰਦੀਆਂ ਵੱਢਣਗੇ ਬੜੇ, ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਹੁਣ ਦੂਜੀ ਇੱਕ ਤੁਹਾਡਾ ਮਾਮਲਾ, ਤੁਹਾਡੀ ਨਹਿਰੀ ਮਾਮਲਾ ਲੱਗਣ ਲੱਗਿਆ। ਹਲੇ ਤੱਕ ਤੁਸੀਂ ਦੇਖੋ ਕਿਵੇਂ ਕੀ ਕੀ ਹੋਣ ਵਾਲਾ ਹੈ। ਇਹਨਾਂ ਦਾ ਕੋਈ ਦਰਦ ਨਹੀਂ ਤੁਹਾਡੇ ਪ੍ਰਤੀ। ਮੈਨੂੰ ਤਾਂ ਉਹ ਦਿਨ ਯਾਦ ਆ, ਬਾਦਲ ਸਾਹਿਬ ਦੀਆਂ ਸਰਕਾਰਾਂ, ਤੁਸੀਂ ਆਪਣੀ ਸਰਕਾਰ ਸਮਝਦੇ ਸੀ। ਕਿਸੇ ਨੂੰ ਕੋਈ ਤਕਲੀਫ ਹੁੰਦੀ, ਮਿੰਟ 'ਚ ਇੱਕ ਆਪਣੇ ਜਥੇਦਾਰ ਨੂੰ ਫੜਦੇ, ਮਿੰਟ 'ਚ ਉਹ ਸੇਖੋਂ ਸਾਹਿਬ ਨੂੰ ਫੜਦੇ, ਮਿੰਟ 'ਚ ਮੈਨੂੰ, ਮਤਲਬ ਦੋ ਘੰਟੇ 'ਚ ਮੁੱਖ ਮੰਤਰੀ ਦੇ ਦਰਵਾਜ਼ੇ ਵੱਜਦੇ। ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ। ਤੁਹਾਡੀ ਤੁਹਾਡਾ ਰਾਜ ਸੀ। ਮੁੱਖ ਮੰਤਰੀ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਅਸਲੀ ਮੁੱਖ ਮੰਤਰੀ ਤਾਂ ਉਹ ਹੈ। ਆ Bhagwant Mann ਕੋਈ ਮੁੱਖ ਮੰਤਰੀ ਹੈ? ਮਲੰਗ ਜਿਹਾ ਪਤਾ ਨਹੀਂ ਕਿਵੇਂ ਬਣ ਗਿਆ।
ਮੋਦੀ ਆ ਨਹੀਂ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ ਕੇਂਦਰ 'ਚ। ਉਹ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਪੰਜਾਬੀਆਂ ਦਾ ਹੋਊਗਾ।
ਇੱਧਰ ਉੱਧਰ ਜਿਹੜੇ ਕਾਂਗਰਸ ਕੂੰਗਰਸ ਕਹਿੰਦੇ ਜੇ ਉਹ ਬਸ ਕਰੋ ਯਾਰ, ਉਹ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦਾ, ਤੁਸੀਂ ਤਾਂ ਬਦਲ ਲਓ ਐਤਕੀ। ਸੋ ਅਨੰਦਪੁਰ ਸਾਹਿਬ ਵਾਲਿਓ, ਤੁਹਾਡੇ ਤੋਂ ਉਮੀਦ ਹੈ ਕਿ ਪਹਿਲੀ ਲੀਡ ਤੁਹਾਡੀ ਆਵੇ। ਵੈਸੇ ਅੰਮ੍ਰਿਤਸਰ ਵਾਲਿਆਂ ਨੇ ਸ਼ਰਤ ਲਾਈ ਹੋਈ ਹੈ ਕਿ ਸਾਢੇ ਕੁ ਅੱਠ ਵਜੇ ਤੱਕ ਸਾਡੀ ਤਾਂ ਆ ਜਾਊਗੀ ਜੀ ਰੁਝਾਨ, ਕਿ ਪਹਿਲੀ ਲੀਡ ਜਿਹੜੀ ਉੱਥੋਂ ਹੈ। ਅਨੰਦਪੁਰ ਸਾਹਿਬ ਵਾਲੇ ਕਿਸੇ ਗੱਲੋਂ ਘੱਟ ਹੈ, ਪਹਿਲੀ ਲੀਡ ਫਿਰ ਤੁਹਾਡੀ ਆਵੇ ਤਾਂ ਨਜ਼ਾਰਾ ਆ ਜਾਏ। ਉਹ ਤੋਂ ਬਾਅਦ ਉਹ ਤੋਂ ਬਾਅਦ ਫਿਰ ਤਿੰਨ ਸਾਲ ਆਹ ਟਰਮ ਦੇ ਕੰਮ ਕਰਨ ਦਾ ਨਜ਼ਾਰਾ। ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ, ਕੰਗ ਦੀ ਸ਼ੁਰੂ। ਪਾਰਲੀਮੈਂਟ 'ਚ ਦੇਖੋ, ਇਹਨੂੰ ਬੋਲਣਾ ਤਾਂ ਆਉਂਦਾ ਹੈ, ਜਦੋਂ ਤੋਂ ਵਿਦਿਆਰਥੀ ਸੀ ਉਦੋਂ ਦਾ ਬੋਲਦਾ ਹੀ ਆ ਰਿਹਾ ਸਟੇਜਾਂ ਤੇ। ਪਾਰਟੀ ਨੇ ਸਪੋਕਸਪਰਸਨ ਵੀ ਬਣਾਇਆ ਹੋਇਆ, ਬੋਲਣਾ ਆਉਂਦਾ ਹੈ, ਡਿਬੇਟਾਂ 'ਚ ਬੋਲਣਾ ਆਉਂਦਾ ਹੈ, ਠੀਕ ਹੈ ਨਾ। ਪਾਰਲੀਮੈਂਟ 'ਚ ਬੋਲਣ ਦੇ ਤਰੀਕੇ ਥੋੜ੍ਹੇ ਜਿਹੇ ਪਾਸਵਰਡ ਮੇਰੇ ਕੋਲੇ ਵੀ ਨੇ, ਤੁਸੀਂ ਦੇਖਿਆ ਹੀ ਹੋਣਾ। ਜਦੋਂ ਮੈਂ ਗਿਆ ਸੀ, ਜਦੋਂ ਮੈਂ ਖੜਾ ਹੁੰਦਾ ਸੀਗਾ, ਸਾਰੇ ਬੀਜੇਪੀ ਵਾਲੇ ਕੰਨਾਂ ਤੇ ਹੈੱਡਫੋਨ 'ਚ ਲਾ ਲੈਂਦੇ ਸੀ, ਲੈ ਪੰਗਾ ਪਾਊ ਇਹ ਕੋਈ ਹੁਣ। ਮੈਂ ਕਹਿੰਦਾ ਸੀ, ਮੋਦੀ ਜੀ ਬਤਾਈਏ ਅੱਛੇ ਦਿਨ ਕਬ ਆਨੇ ਵਾਲੇ ਹੈ। ਉੱਥੇ ਉਹਨਾਂ ਨੂੰ ਮੁੜਕਾ ਆ ਜਾਂਦਾ ਸੀ, ਪਸੀਨਾ ਆ ਜਾਂਦਾ ਸੀ। ਸੋ ਕਹਿੰਦੇ ਸੀ, ਯਾਰ ਆਹ ਪੀਲੀ ਪੱਗ ਵਾਲੇ ਨੂੰ ਦੋ ਮਿੰਟ ਦੇ ਦਿਓ, ਇਹ ਦੋ ਮਿੰਟ ਹੀ ਬੋਲਦਾ, ਜੇ ਨਾ ਦੇਈਏ ਦੋ ਘੰਟੇ ਚੱਲਣ ਨਹੀਂ ਦਿੰਦਾ। ਸੋ ਇਹ ਪਾਸਵਰਡ ਸਾਰੇ ਮੈਂ ਮਾਲਵਿੰਦਰ ਕੰਗ ਨੂੰ ਦਿਉਂ ਵੀ ਐਂ ਕੰਮ ਲੈਣਾ ਇਹਨਾਂ ਤੋਂ ਬਸ।